ਹਾਂਜੀ, ਤੁਹਾਡਾ ਸਵਾਗਤ ਹੈ ਆਪਣੇ YouTube channel Asees fashion boutique ਵਿੱਚ। ਅੱਜ ਆਪਾਂ ਕਮੀਜ਼ ਦੇ ਚਾਕਾਂ ਤੇ ਘੇਰੇ ਤੇ ਇਕੱਠੀ ਪਾਈਪਿੰਗ ਲਾਵਾਂਗੇ, ਉਹ ਵੀ ਗੁੰਮ। ਸਭ ਤੋਂ ਪਹਿਲਾਂ ਆਪਾਂ ਜਿੱਦਾਂ ਚਾਕਾਂ ਤੋਂ ਲੈ ਕੇ ਜਿੰਨਾ ਆਪਣਾ ਘੇਰਾ ਉਹਦੇ ਤੱਕ ਆਪਾਂ ਇਹਦੀ ਕਰੀਜ਼ ਬਣਾ ਲੈਣੀ ਆ, ਜਾਂ ਆਪਾਂ ਉਹਦੇ ਨਾਲ ਮਾਰ ਕੇ ਨਾਲ ਨਿਸ਼ਾਨ ਵੀ ਲਾ ਸਕਦੇ ਆ। ਤੇ ਮੈਂ ਪ੍ਰੈਸ ਨਾਲ ਜਾਣੀ ਕਿ ਐਵੇਂ ਕਰੀਜ਼ ਬਣਾ ਲਈ ਆ ਤੇ ਇਹ ਫੋਰ ਸਾਈਡ ਹੀ ਬਣਾ ਲੈਣੀ ਆ। ਇਸ ਤਰ੍ਹਾਂ ਆਪਾਂ ਥੱਲੇ ਘੇਰੇ ਤੇ ਨਿਸ਼ਾਨੀ ਲਾ ਲਈ, ਇੱਧਰਲੀ ਸਾਈਡ ਵੀ ਕਰੀਜ਼ ਹੀ ਕਰ ਲਈ ਆ ਪ੍ਰੈਸ ਨਾਲ, ਤੇ ਇਹ ਨਿਸ਼ਾਨ ਲਾ ਕੇ ਤੇ ਹੁਣ ਆਪਾਂ ਇਹਦੇ ਤੇ ਪਾਈਪਿੰਗ ਲਾਵਾਂਗੇ। ਹਾਂਜੀ, ਸਭ ਤੋਂ ਪਹਿਲਾਂ ਜਿੱਦਾਂ ਆਪਣੀ ਪਾਈਪਿੰਗ ਆ ਉਹਦੀ ਤਾਂ ਕੋਈ ਪੁੱਠ ਸਿੱਧ ਨਹੀਂ ਹੁੰਦੀ, ਉਹਨੂੰ ਤਾਂ ਆਪਾਂ ਉਸ ਤਰ੍ਹਾਂ ਹੀ ਲਾ ਸਕਦੇ ਹਾਂ। ਤੇ ਪਰ ਆਪਾਂ ਲਾਉਣੀ ਆ ਲਾਈਸ, ਤੇ ਲੈਸ ਦਾ ਆਪਾਂ ਯਾਨੀ ਕਿ ਜਿਹੜਾ ਸਿੱਧਾ ਪਾਸਾ ਵਾ ਇਹਨੂੰ ਆਪਾਂ ਨੀਚੇ ਨੂੰ ਕਰਾਂਗੇ ਇਸ ਤਰ੍ਹਾਂ, ਕਿਉਂ ਕਰਕੇ ਜਦੋਂ ਇਹ ਉਲਟੂਗੀ ਐਵੇਂ ਸਿੱਧੀ ਹੋ ਜੂਗੀ ਤੇ ਉਲਟ ਪਾਸਾ ਇਹਦਾ ਉੱਪਰ ਹੋਊਗਾ ਤੇ ਲੈਸ ਵਾਲਾ ਸਿੱਧਾ ਪਾਸਾ ਥੱਲੇ ਨੂੰ। ਇੱਥੋਂ ਰੱਖ ਕੇ ਆਪਾਂ ਇਹਨੂੰ ਸਟਾਰਟ ਕਰ ਦਾਂਗੇ। ਜਿਹੜਾ ਆਪਾਂ ਕਰੀਜ਼ ਬਣਾਈ ਹੈ ਇਹਦੇ ਉੱਪਰ ਆਪਾਂ ਰੱਖ ਕੇ ਤੇ ਇਹਦੇ ਸੈਂਟਰ ਦੇ ਵਿੱਚ ਆਪਾਂ ਸਿਲਾਈ ਮਾਰਾਂਗੇ। ਇੱਥੋਂ ਆਪਾਂ ਹੁਣ ਇੱਧਰ ਨੂੰ ਇਹਨੂੰ ਫੋਲਡ ਕਰਨਾ ਵਾ, ਇਸ ਤਰ੍ਹਾਂ ਮੋੜਾਂਗੇ ਆਪਾਂ ਤੇ ਜਿਹੜੀ ਨਿਸ਼ਾਨ ਇਹਦੇ ਉੱਤੇ ਰੱਖ ਕੇ ਆਪਾਂ ਇਹਦੇ ਨਾਲ ਨਾਲ ਸਿਲਾਈ ਲਿਆਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਇੱਧਰਲੇ ਪਾਸਾ ਵੀ ਖੂੰਜਾ ਐਵੇਂ ਮੋੜ ਲੈਣਾ। ਜਿੱਦਾਂ ਆਪਾਂ ਇਸ ਤਰ੍ਹਾਂ ਕਰਕੇ ਪਾਈਪਿੰਗ ਲਾਉਂਦੇ ਆ, ਐਵੇਂ ਵੀ ਇੱਕ ਸਾਰ ਹੀ ਨਿਕਲਦੀ ਆ, ਬਹੁਤ ਸੋਹਣੀ, ਯਾਨੀ ਕਿ ਵੱਧ ਘੱਟ ਨਹੀਂ ਨਿਕਲਦੀ ਗੀ। ਇਸ ਤਰ੍ਹਾਂ ਕਰਕੇ ਆਪਾਂ ਦੂਸਰੇ ਚਾਕ ਤੇ ਲਾਵਾਂਗੇ। ਇਸ ਤਰ੍ਹਾਂ ਆਪਾਂ ਕਰਕੇ ਲਾ ਲਈਏ ਘੇਰੇ ਤੇ ਫੋਰ ਸਾਈਡ ਲੈਸ ਆਪਾਂ ਧਰ ਕੇ, ਤੇ ਹੁਣ ਆਪਾਂ ਇਹਨੂੰ ਫੋਲਡ ਕਰਾਂਗੇ। ਇਸ ਤਰ੍ਹਾਂ ਕਰਕੇ ਇਹਦੇ ਉੱਪਰ ਰੱਖ ਕੇ ਸਿਲਾਈ ਲਾ ਦਾਂਗੇ।
ਹਾਂਜੀ, ਆਪਾਂ ਇਹਦੇ ਸਾਈਡ ਵਾਲਾ ਚਾਕ ਤਾਂ ਫੋਲਡ ਕਰ ਲਿਆ ਵਾ ਤੇ ਹੁਣ ਆਪਾਂ ਥੱਲੇ ਘੇਰਾ ਵਾ ਇਹਦਾ ਉਹ ਫੋਲਡ ਕਰਦੇ ਆ, ਤੇ ਉਹ ਵੀ ਇਸੇ ਤਰ੍ਹਾਂ ਨਾਲ ਹੀ ਐਵੇਂ ਨੱਪ ਕੇ ਐਵੇਂ ਫਿਰ ਤੁਹਾਨੂੰ ਦਿਖਾਉਂਦੇ ਆਪੇ ਵਿੱਚ ਨੂੰ ਫੋਲਡ ਹੋ ਜਾਊਗਾ। ਹਾਂਜੀ, ਆਪਾਂ ਇਹਦੇ ਤੇ ਮਾਰ ਲਈ ਘੇਰੇ ਤੇ ਵੀ ਸਿਲਾਈ। ਹੁਣ ਇਹਨੂੰ ਇਸ ਤਰ੍ਹਾਂ ਕਰਕੇ ਇੱਧਰ ਨੂੰ ਐਂ ਫੋਲਡ ਕਰ ਲਾਂਗੇ। ਇਸ ਤਰ੍ਹਾਂ ਕਰਕੇ ਆਪਣਾ ਇਹ ਘੇਰਾ ਤੇ ਚਾਕ ਤਿਆਰ ਹੋ ਗਿਆ। ਹਾਂਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦਬਾ ਦਿਓ ਜੋ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ, ਤੇ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ ਜੀ ਧੰਨਵਾਦ।